ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਪਾਂ ਬਣਾਉਣ ਵੱਲੇ ਮੰਡੀ ਤੇ ਅੱਜ ਉਹ ਆਪਾਂ 2 ਨੰਬਰ ਦੇ ਪਸ਼ੂਆਂ ਦੀ ਮੰਡੀ ਦੇ ਵਿੱਚ ਪਹੁੰਚੇ ਆ ਤੇ ਬਹੁਤ ਹੀ ਚੰਗੇ ਚੰਗੇ ਪਸ਼ੂ ਆਏ ਆ ਤੇ ਨੀਲੀ ਰਾਵੀ ਦੀਆਂ ਕੱਟੀਆਂ ਤੇ ਝੋਟੀਆਂ ਤੇ ਹੋਰ ਵੀ ਪਸ਼ੂ ਦੁੱਧ ਵਾਲੇ ਵੀ ਆਏ ਆ। ਤੇ ਆਹ ਵੀਰ ਦੇ ਕੋਲ ਇੱਕ ਨੀਲੀ ਦੀ ਆਈ ਆ ਕੱਟੀ ਤੇ ਵੀਰ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਕਰੋ ਗੱਲ। ਸਤਿ ਸ੍ਰੀ ਅਕਾਲ।
ਇਹ ਇੱਥੇ ਦੇ ਦੇਣੀ ਆ।
ਇੱਥੇ ਤੁਹਾਡੀ ਵੇਚ ਜਾਣੀ, ਕੋਈ ਗੱਲ ਨਹੀਂ ਆ।
ਲੈ ਆ ਉੱਥੇ ਵੀਡੀਓ ਵਾਲੇ ਚੈਨਲ ਆ, ਉਹ ਨਹੀਂ ਗੱਲ ਕਰਨੀ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ, ਤਾਂ ਕੋਈ ਨੀ ਫੋਨ ਨੰਬਰ ਹੀ ਵਿੱਚ ਦੱਸ ਦਿੰਦੇ ਆ ਤੇ ਜਿਹੜੇ ਵੀਰ ਭਰਾ ਨੂੰ ਚੰਗੀ ਲੱਗੂਗੀ ਤੇ ਚੱਲ।
ਉਹਨੇ ਇੱਥੇ ਦੇ ਦੇ, ਮੈਂ ਨੀ ਗੱਲ ਕਰਨੀ।
ਗੱਲ ਵੀਰਾਂ ਦਾ ਵੀ ਗੱਲ ਨਹੀਂ ਆਪਾਂ ਕਰਨੀ ਤੇ ਸੰਗ ਦਾ ਚੱਲ ਕੋਈ ਗੱਲ ਨਹੀਂ ਆ।
ਕੋਈ ਦਿੱਕਤ ਨਹੀਂ।
ਇਹ ਕਿੰਨੀ ਕੁ ਉਮਰ ਹੋ ਗਈ ਹੋਊ ਇਹਦੀ?
ਉਮਰ 4 ਸਾਲ।
ਇਹਨੂੰ ਪੁੱਛ।
ਨਹੀਂ, 4 ਸਾਲ ਦੀ।
ਬਤਾ ਉਮਰ।
ਡੇਢ ਕੁ ਸਾਲ ਦੀ ਸਾਰੀ ਬਾਈ ਕਹਿੰਦਾ ਕਿ ਹੈਗੀ ਆ ਝੋਟੀ। ਚੱਲ ਚੰਗੀ ਆ, ਡਰਦਾ ਥੋੜਾ ਜਿਹਾ ਵੀਰ, ਚੱਲ ਕੋਈ ਗੱਲਬਾਤ ਨਹੀਂ। ਬਾਕੀ ਝੋਲੀ ਝਾਲੀ ਵੀ ਦਿਖਾਉਂਦੇ, ਚੰਗੀ ਆ ਕੱਟੀ ਕਰਮ ਵਾਲੀ। ਤੇ ਬਾਈ ਕਿੰਨੇ ਕੁ ਦੀ ਦੇ ਦੇਣੀ ਆ? ਕਿੰਨੇ ਕੁ ਦੀ ਦੇ ਦੇਣੀ ਆ?
30 ਤੱਕ ਦੇਣਾ।
30 ਦੀ। ਫੋਨ ਨੰਬਰ ਆਪਣਾ ਦੱਸਿਓ ਮਾੜਾ ਜਿਹਾ, ਚੇਤਾ ਜੀ?
ਇਹ ਤਾਂ 97794057 ਦਾ।
ਦੱਸਿਓ। ਠੀਕ ਹੈ ਜੀ। ਲਓ ਜੀ, ਬਾਈ ਦਾ ਆਹ ਨੰਬਰ ਜੇ।
ਨਾਮ ਦੱਸ ਦੇ।
ਪਿੰਡ ਦੱਸ ਦਿਓ ਆਪਣਾ।
ਤਲਵੰਡੀ।
ਤਲਵੰਡੀ, ਠੀਕ ਹੈ ਜੀ। ਤਲਵੰਡੀ ਦਾ ਬਾਈ ਰਹਿਣ ਵਾਲਾ ਜੇ। ਤੇ ਚਲੋ ਕੋਈ ਗੱਲ ਨਹੀਂ, ਇੰਨੀ ਕੀ ਜਾਣਕਾਰੀ ਠੀਕ ਆ। ਤੇ ਆਹ ਬਾਈ ਝੋਟਾ ਏ। ਲਓ ਜੀ, ਆਹ ਝੋਟਾ ਜੇ ਇੱਧਰ। ਤੇ ਆਹ ਬਾਈ ਨਾਲ ਜੋ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ ਮਹਾਰਾਜ।
ਚਲੋ ਵਧੀਆ ਚਾਹੀਦਾ। ਤੇ ਬਾਈ ਕਿਹੜੇ ਏਰੀਏ ਤੋਂ ਬਾਈ ਜੀ?
ਇੱਥੋਂ ਜੱਬੋਵਾਲੋਂ ਆਇਆ।
ਜੱਬੋਵਾਲ ਤੋਂ, ਠੀਕ ਆ ਜੀ। ਆ ਦੱਸਿਓ ਮੱਝ ਦੇ ਬਾਰੇ।
ਮੱਝ ਦਾ ਤੁਸੀਂ ਦੱਸ ਦਿਓ ਮਹਾਰਾਜ, ਤੁਹਾਨੂੰ ਹੀ ਪਤਾ ਹੀ ਆ, ਨਹੀਂ ਤਾਂ ਅਸੀਂ ਦੱਸਣਾ ਮਹਾਰਾਜ।
ਨਹੀਂ ਨਹੀਂ, ਚਲੋ ਆਪਾਂ ਤੇ ਦੁੱਧ ਮਤਲਬ ਦਿੰਦੀ ਆ?
ਦਿੰਦੀ 5 ਲੀਟਰ ਦੁੱਧ।
5 ਲੀਟਰ ਦੁੱਧ ਦਿੰਦੀ। ਗਾਂ ਬਣੀ ਬੁਣੀ ਆ?
ਉਹਨੇ ਬਣੀ ਦਾ ਤਾਂ ਮੈਨੂੰ ਪਤਾ ਨਹੀਂ ਜੇ ਇਹੋ ਹੋਇਆ ਤੁਹਾਡੇ ਸਾਹਮਣੇ ਦੱਸ।
ਅੱਛਾ ਜੀ, ਕਿੰਨੇ ਕੁ ਦੀ ਦੇ ਦੇਣੀ ਜੇ?
ਫਿਰ ਦੇ ਦਾਂਗੇ 45,000 ਦੀ ਤੈਨੂੰ ਯਾਰ।
ਹਾਂ ਨਾ।
ਹਾਂ ਨਾ, ਇਹਨੇ ਦੀ ਦੇਣੀ ਆ।
ਜਾਇਜ਼ ਕਰਕੇ ਦੱਸੋ।
ਨਹੀਂ,
ਤੇ ਫੋਨ
ਫੋਨ ਨੰਬਰ
ਘੱਟ ਤੋਂ।
ਨੰਬਰ ਬੋਲ ਦਿਓ ਆਪਣਾ।
ਫੋਨ ਨੰਬਰ ਨਹੀਂ ਮੇਰੇ ਕੋਲ ਹੈਗਾ।
ਹਾਂ, ਲਓ ਜੀ, ਖਰੀਦੂ ਫਿਰ ਕਿਸ ਤਰ੍ਹਾਂ ਕੋਈ?
ਨਾ ਵੇਲਾ ਏਦਾਂ ਖਰੀਦ ਲੈਣੀ ਕਿਸੇ ਨੇ ਇੱਥੇ ਤੇਰੇ ਹੁੰਦਿਆਂ ਮੈਂ ਪਾਈ ਨਹੀਂ।
ਠੀਕ ਆ, ਠੀਕ ਆ। ਲਓ ਬਾਈ ਕਹਿੰਦਾ ਕਿ ਫੋਨ ਨੰਬਰ ਨਹੀਂ ਹੈਗਾ, ਬਾਕੀ ਥਾਣ ਥੂਣ ਚੰਗਾ ਲੱਗਾ ਕਰਮ ਵਾਲੀ, ਉਹ ਇੱਕ ਫੋੜ ਜੀ ਵਿੱਚ ਆ ਗਈ ਆ। ਤੇ ਚਲੋ ਹੋਰ ਵੀ ਆਪਾਂ ਘੁੰਮ ਫਿਰ ਕੇ ਕਾਫੀ ਮਾਤਰਾ ਦੇ ਵਿੱਚ ਪਹੁੰਚੇ ਆ ਤੇ ਉਹ ਵੀਰ ਨਾਲ ਕਰਦੇ ਆ, ਵੀਰ ਕੋਲ ਦੋ ਆ। ਇਹ ਸਤਿ ਸ਼੍ਰੀ ਅਕਾਲ ਬਾਈ ਜੀ, ਇਹ ਕੀ ਹਾਲ ਚਾਲ ਜੇ? ਚਲੋ ਵਧੀਆ ਚਾਹੀਦਾ। ਬਾਈ ਕਿਹੜਾ ਏਰੀਆ ਜੇ?
ਏਰੀਆ ਇੱਥੇ ਅੰਮ੍ਰਿਤਸਰ ਹੀ ਲੱਗੇ।
ਠੀਕ ਹੈ, ਲੋਕਲ ਹੀ ਜੇ। ਤੇ ਇਹ ਕਿੱਦਾਂ ਜੇ ਮੱਝਾਂ?
ਇਹ ਫੰਡਰਾ ਹੀ ਹੈ।
ਫੰਡਰ ਹੀ ਆ, ਠੀਕ ਆ। ਲਓ ਜੀ, ਹੈ ਸੋਹਣਾ ਆ। ਬਾਕੀ ਦੁੱਧ ਦਾ ਹਨਾ ਡਰਾਈ ਆ?
ਦੁੱਧ ਦਾਦ ਨਹੀਂ ਹੈਗਾ ਇੰਨਾ ਕਿ ਥੱਲੇ ਫੰਡਰਾ ਹੀ ਹੈ।
ਠੀਕ ਆ, ਫੰਡਰਾ ਏ। ਤੇ ਬਾਈ ਫੋਨ ਨੰਬਰ ਆਪਣਾ ਬੋਲਦੇ ਜੇ ਕੋਈ ਵੀਰ ਭਰਾ ਦੇ ਚਲੋ ਫੇਟ ਆਊਗੀ ਤੇ।
ਨਹੀਂ, ਉਹਨਾਂ ਕਿੱਥੇ ਫਿਟਾਣੀ ਆ।
ਹਾਂ,
ਨਹੀਂ ਆ।
ਨੰਬਰ ਬੋਲ ਦੇ।
ਠੀਕ ਆ, ਨੰਬਰ ਬੋਲਦੇ ਇੱਕ ਨਾ ਵੈਸੇ।
ਨੰਬਰ ਲੈ ਲਓ 8195।
ਬੁਰਾ ਹੈ।
ਬੂਰਾ।
ਇੱਧਰ ਵੇਖ ਮੇਰੇ ਵੱਲ।
ਹਾਂਜੀ ਹਾਂਜੀ, ਬੂਰਾ ਹੀ ਹੈ।
ਇਹ ਬਗੀਚਾ ਵੀਰ ਆ।
8195 98 6641।
ਜਿਹੜਾ ਕਿਦਾਂ
ਵਧੀਆ ਵਧੀਆ ਠੀਕ ਹੈ।
ਕਿੱਥੇ
ਠੀਕ ਆ, ਠੀਕ ਆ।
ਹੋਰ।
ਲਓ ਜੀ, ਆਹ ਬਾਈ ਦਾ ਨੰਬਰ ਜੇ।
ਰਹਿਣਾ ਜੀ? ਜਾਣਿਆ ਕਿ ਨਹੀਂ?
ਤੇ ਇੱਧਰ ਇੱਕ ਉੱਧਰ ਉਹ ਦਿਖਾਈ ਆ ਜਾਓ।
ਹੋਰ ਸੁਣਾ।
ਲਓ ਜੀ, ਆ ਵੱਡੀ ਝੋਟੀ ਆ ਕਿ ਹਿਸਾਬ ਨਾਲ ਜੀ, ਪਰ ਉਹ ਥਾਂ ਤੇ ਜਣਾ ਹੋਈ ਜਿਹੜੇ। ਮਹਾਰਾਜ, ਕੀ ਹਾਲ ਜੇ?
ਹਾਂਜੀ ਭਾਜੀ, ਕੀ ਹਾਲ ਚਾਲ ਨੇ? ਤੇ ਨੰਬਰ ਤੇਰਾ ਕਿੱਥੇ ਆ?
ਵਧੀਆ, ਚੜ੍ਹਦੀ ਗੱਲ। ਨੰਬਰ ਕੋਲ ਹੀ ਯਾਰ।
ਤੇ ਤੂੰ ਕਦੀ ਫੋਨ ਹੀ ਨਹੀਂ ਕੀਤਾ ਗੁਰੂਆ।
ਫੋਨ ਤੁਸੀਂ ਨਹੀਂ ਕਰਦੇ, ਇਹ ਰੋਕ ਲਿਓ ਮਾੜੀ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਧਰ ਆ ਗੱਲ ਕਰੀਏ।
ਹਾਂਜੀ ਭਾਜੀ, ਸੁਣ ਗੱਲ ਇੱਧਰ। ਪੈਲੀ ਲਈ ਹੈ ਕਿੰਨਾ?
ਦੱਸਿਓ ਆਹ ਬਾਰੇ, ਦੁੱਧ ਦਿੰਦੀ ਜੇ?
ਹਾਂਜੀ। ਨਹੀਂ ਜੀ।
ਅੱਛਾ, ਤੇ ਕਿੱਦਾਂ ਇਹ ਗਾਂ ਬਣੀ ਬੁਣੀ ਜਾਂ
ਨਹੀਂ ਜੀ।
ਥਣ ਖਰਾਬ ਹੋਇਆ ਵਾ? ਬਾਕੀ ਚਲੋ ਕਰਮ ਵਾਲੀ ਹੈ ਚੰਗੀ। ਇਹ ਹੁਣ 2 ਨੰਬਰ 'ਚ ਹੀ ਜਾਊ ਫਿਰ?
ਆ 2 ਨੰਬਰ ਚ ਜਾਣੀ ਹੈ ਜੀ।
ਠੀਕ ਆ। ਲਓ ਜੀ, ਇਹ ਬਾਈ ਕਹਿੰਦਾ ਕਿ 2 ਨੰਬਰ 'ਚ ਹੀ ਆ। ਤੇ ਉਧਰ ਹਾਥੀ ਵਾਲੇ ਕੋ ਜਾਂਦੇ, ਉਧਰ ਕੱਟੀਆਂ ਛੋਟੀਆਂ। ਹੋਰ ਵੀਰ ਆ ਜਾਓ, ਫੀਡ ਕਰ ਲੈਂਦੇ ਆ, ਕੋਈ ਗੱਲ ਨਹੀਂ।
ਮੈਂ ਫਿਲਮ ਬਣਾ ਲਾ।
ਤੇ ਇੱਧਰ ਆ ਜਾਓ ਫਿਰ, ਕੋਈ ਨਹੀਂ, ਇੱਧਰ ਕਰਦੇ ਆ। ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਚਲੋ ਭਲਾਈ ਆ। ਤੇ ਇੱਧਰ ਵੀਰ ਬਗੀਚੇ ਨੇ ਮੀਣੀ ਝੋਟੀ ਲੈ ਲਈ ਆ ਬਾਈ ਦੇ ਕੋਲੋਂ, ਤੇ ਬਾਈ ਨਾਲ ਹੀ ਕਰਦੇ ਆ ਗੱਲਬਾਤ।
ਇਹ ਮੈਂ ਛਡਾ ਦਈਏ।
ਤੇ ਆਹ ਲਾ ਲਿਓ ਫਿਰ ਮੈਂ। ਹਾਂਜੀ।
ਬਕਸ ਹੋਰ ਵੀ ਠੀਕ ਠਾਕ
ਤੇ ਬਾਈ ਲੈ ਲਈ ਹਰ ਝੋਟੀ?
ਓਏ ਆ, ਮੈਂ ਚਲ ਲੈ ਲਈ ਨੇ।
ਚੱਲ ਵਧੀਆ ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚਲੋ ਇੱਥੇ ਪਹੁੰਚ ਕੇ ਹਨਾ ਇੱਕ ਦੋ ਜਿੰਨੀਆਂ ਵੀ ਹਲਦੀਆਂ ਬਣਦੀਆਂ ਛਡਾਇਆ ਕਰੋ।
ਨਹੀਂ, ਅਸੀਂ ਤੇ ਹੋਰ ਵੀ ਡੇ ਲੈਣਾ, ਭਾਵੇਂ ਸਾਨੂੰ 10 ਮਿਲ ਜਾਣ, ਲੈਣੀਆਂ ਵਧੀਆ ਏ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਮੀਣੀ ਲੈ ਲਈ ਆ ਬਾਈ ਨੇ।
ਹਾਂ, ਆ ਵੇਖੋ।
ਆ ਵੀਰ ਦੇ ਕੋਲੋਂ ਲਈ ਆ, ਸਿੰਗ ਵੀ ਦੋਵੇਂ ਹਿਲਦੇ ਹਨਾ।
ਹਾਂ, ਆ ਸਿੰਗ ਵੀ ਹਲਦੇ। ਇਹ ਵੀਰ ਕੋਲ ਲਈ ਆ।
ਠੀਕ ਆ, ਠੀਕ ਆ। ਤੇ ਬਾਈ ਸਤਿ ਸ੍ਰੀ ਅਕਾਲ।
7000।
ਕਿਹੜਾ ਕਿਹੜਾ ਏਰੀਆ ਜੀ?
ਆਪਣਾ ਵੀ ਲੋਹਾ ਕਰਨਾ।
ਲੁਹਾਰਕਾ। ਤੇ ਬਾਈ ਫਿਰ ਇਸ ਤਰ੍ਹਾਂ 2 ਨੰਬਰ ਦੇ ਵਿੱਚ ਹੀ ਲਿਆਉਂਦੇ ਪਸ਼ੂ?
ਸੱਜੇ ਲੈ ਲਈ।
ਸੱਜਰ ਵੀ। ਠੀਕ ਆ, ਠੀਕ ਆ। ਤੇ ਹੋਰ ਵੀ ਹੈਗੇ ਆਪਣੇ ਕੋਲ?
ਨਹੀਂ, ਇਹ ਕਿਸੇ ਕੋਲ ਲਈ ਵੀ ਕੋਲ ਲਾਉਣਾ।
ਠੀਕ ਆ। ਤੇ ਨੰਬਰ ਬਾਈ ਆਪਣਾ ਬੋਲ ਦਿਓ, ਚਲੋ ਕਿਸੇ ਵੀਰ ਭਰਾ।
ਇਹ ਕਹਿੰਦਾ ਬੜੀ ਚੰਗੀ ਮੱਝ ਦੀ ਇਹ ਜਗਦੇਵ ਕਲਾਂ ਤੋਂ ਕਹਿੰਦਾ ਆਈ ਵੀਰ ਹਨਾ।
ਹਾਂਜੀ।
ਠੀਕ ਆ, ਨੰਬਰ ਬਾਈ ਜੀ ਬੋਲ ਦਿਓ ਆਪਣਾ।
8872257397।
ਠੀਕ ਆ। ਕਿੰਨੇ ਅੱਜ ਲਿਆਂਦੇ ਪਸ਼ੂ?
ਅੱਜ ਦੋ ਲਿਆਂਦੇ ਜੀ।
ਦੋ ਲਿਆਂਦੇ। ਠੀਕ ਆ। ਲਓ ਜੀ, ਬਾਈ ਦੇ ਕੋਲ ਕੱਟੀਆਂ ਛੋਟੀਆਂ ਵੱਡੀਆਂ ਵੀ ਲੈ ਲੈਂਦਾ ਵਾ ਤੇ salepurchase ਦਾ ਕੰਮ ਹੈ ਵੀਰ ਦਾ। ਤੇ ਚਲੋ ਵੀਰ ਨੂੰ ਲਾ ਕੇ ਫੋਨ ਤੁਸੀਂ ਪੁੱਛ ਸਕਦੇ ਜੀ, ਕੱਟੀਆਂ ਛੋਟੀਆਂ ਵੱਡੀਆਂ ਹਰ ਤਰ੍ਹਾਂ ਦਾ ਮਾਲ ਹੁੰਦਾ ਵੀਰ ਦੇ ਕੋਲੋਂ। ਤੇ ਬਾਈ ਇੱਕੋ ਲਈ ਅਜੇ?
ਅਜੇ ਕੋ ਲਈ।
ਚਲੋ ਕੋਈ ਗੱਲ ਨਹੀਂ, ਆਪਾਂ ਲੈਂਦੇ ਆ ਹੋਰ 8-10 ਤੇ ਛਡਾਈ ਅੱਜ।
ਹਾਂ ਹਾਂ।
ਤੇ ਲਓ ਜੀ, ਵੀਰ ਬਗੀਚੇ ਨੇ ਲੈ ਲਈ ਜੀ ਇੱਕ ਮੀਣੀ। ਤੇ ਸਾਰੇ ਵੀਰਾਂ ਗਾੜੀ ਇਹੋ ਬੇਨਤੀ ਆ ਵੀ ਚਲੋ ਵੀਡੀਓ ਨੂੰ ਵੱਧ ਤੋਂ ਵੱਧ ਹਨਾ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਚਲੋ ਇਹਨਾਂ ਦਾ ਭਲਾ ਹੋ ਜਾਵੇ ਬੇਜ਼ਬਾਨਾਂ ਦਾ।
ਕੱਟਾ ਇਹਦੇ ਕਿੰਨਾ ਕੁ ਟਾਈਮ ਲੱਗਣਾ ਵਿੱਚ? ਅਸੀਂ ਹੁਣ ਚਲੋ ਇੱਕ ਦੋ ਹੋਰ ਲੈ ਲਈਏ, ਤੈਨੂੰ ਪਵਾ ਦਿੰਦੇ ਪੈਸੇ ਹੈਂ।
ਤੇ ਉਧਰਲੇ ਪਾਸੇ ਆ ਜਾਓ, ਆਪਾਂ ਕੱਟੀਆਂ ਛੋਟੀਆਂ ਦਿਖਾਈਏ।
ਇਹ ਪਿੰਡ ਤੱਕ ਵੀ ਚੱਲ ਜੂ ਨਾ ਗੱਡੀ ਲੈ ਕੇ, ਉੱਥੋਂ ਆਪਾਂ ਲੈ ਜਾਂਗੇ ਘਰ ਤੱਕ।
ਮੇਰਾ ਮੋਬਾਈਲ ਤੇ ਬੁੱਚ ਪਾਏ
ਹਾਂ ਜੀ, ਤੇ ਮੇਰੀ ਆ।
ਕਰਾਉਣੀ ਮੰਗਲਾ।
ਆਹ ਨਾਲ ਕਰੀਏ ਵੀਰ ਨਾਲ ਗੱਲ। ਨੰਬਰ ਇੱਕੋ ਮੁੜ ਗਿਆ, ਮੈਂ ਉਧਰ ਚਲ ਗਿਆ ਤੇ
ਅੱਗੇ ਥੋੜੀਆਂ
ਆ ਖੋਲਿਓ, ਆ ਰੋਕਿਓ ਮੜ ਜੀ ਭਾਜੀ ਇੱਕ ਮਿੰਟ। ਕੀ ਹਾਲ ਚਾਲ ਜੀ?
ਠੀਕ ਆ।
ਤੇ ਝੋਟੀ ਸੇਲ ਕਰਨੀ ਆ?
ਹਾਂਜੀ ਹਾਂਜੀ।
ਕਿੰਨੇ ਕੁ ਪੈਸੇ ਦਿੰਦਾ ਬਟਰੇ?
ਇਹਦਾ 60,000।
ਤੇ ਕਿੰਨਾ ਦੁੱਧ ਜੇ?
ਦੁੱਧ ਨਹੀਂ ਉਹ ਅੰਦਰ ਹੀ ਆ।
ਅੱਛਾ, ਦੁੱਧ ਫੰਡਰ ਆ। ਠੀਕ ਆ। ਤੇ ਮਗਰ ਕੱਟੀ ਆ?
ਨਹੀਂ ਨਹੀਂ, ਘਟਾ।
ਕੱਟਾ। ਠੀਕ ਆ। ਲਓ ਜੀ, ਕੱਟਾ ਜੇ ਮਗਰ ਤੇ ਦੁੱਧ ਡਰਾਈ ਆ। ਤੇ ਝੋਟੀ ਇਹ ਵੀ ਨੀਲੀ ਰਾਵੀ ਦੇ ਰੱਖਦੀ। ਤੇ ਉਹ ਭਾਪੇ ਨਾਲ ਤੇ ਆਪਾਂ ਹੋ ਗਈ ਗੱਲ ਨਾ।
ਇਹ ਹੋ ਗਈ।
ਤੇ ਚਲੋ ਕੋਈ ਗੱਲ ਨੀ, ਆਪਾਂ ਉਧਰ ਹੋਰ ਘੁੰਮ ਫਿਰ ਕੇ।
ਇਹਦੀ ਬਣਾ ਕੇ ਅੱਗੇ ਪਾ ਆ ਬੰਦੇ ਦੀ ਬਣਾ।
ਇਹ ਆ ਜਾਓ ਭਾਜੀ ਇੱਧਰ।
ਜਾ ਫੜ ਲਾ ਨਾ।
ਹਾਂ, ਨਹੀਂ ਚੱਲ ਸੰਗ ਦਾ ਕੋਈ ਗੱਲ ਨਹੀਂ, ਸੰਗ ਦਾ ਕੋਈ ਗੱਲ ਨਹੀਂ, ਸੰਗ ਦਾ। ਤੇ ਹਾਂ ਠੀਕ ਜੇ, ਇੱਥੇ ਹੀ ਆ ਜੇ ਮੈਂ, ਕੋਈ ਗੱਲ ਨਹੀਂ। ਇਹ ਕੱਟੇ ਆ ਦੋਵੇਂ ਹਨਾ। ਲਓ ਜੀ, ਇਹਦੇ ਕੱਟੇ ਇਹਨੂੰ, ਚਲੋ ਕੋਈ ਗੱਲ ਨਹੀਂ, ਕੱਟੇ ਵੀ ਚੰਗੇ ਸੀ। ਇਹ ਵੀ ਸਾਰੇ ਕੱਟੇ ਆ ਨਾ। ਤੇ ਇੱਧਰ ਤੇ ਦੂਜਾ ਹੀ ਆ ਸਾਰਾ। ਹਾਂ, ਰੋਕ ਲਓ ਜੀ। ਲਓ ਜੀ, ਇਹ ਕੱਟਾ ਜੇ ਹਨਾ। ਲਓ ਜੀ, ਟੌਪ ਦਾ ਨੀਲੀ ਰਾਵੀ ਦਾ ਝੋਟਾ ਵਾ ਤੇ ਇਹ ਵੀ ਵੱਲੇ ਮੰਡੀ ਦੇ ਵਿੱਚ ਆਇਆ ਵਾ। ਚੱਲ 2 ਨੰਬਰ ਦਾ ਵਿੱਚ ਹੀ ਹਿਸਾਬ ਨਾਲ ਜਾਊਗਾ। ਤੇ ਕਾਫੀ ਮਾਤਰਾ ਦੇ ਵਿੱਚ ਇੱਥੇ ਪਹੁੰਚੇ ਆ ਪਸ਼ੂ, ਛੋਟੀਆਂ ਕੱਟੀਆਂ ਤੇ ਵੱਡੀਆਂ ਮੱਝਾਂ ਦੁੱਧ ਵਾਲੀਆਂ ਵੀ ਹੁੰਦੀਆਂ ਵਾ ਇੱਥੇ ਤਕਰੀਬਨ, ਤੇ ਸਾਰੀਆਂ ਹੀ 2 ਨੰਬਰ ਦੇ ਵਿੱਚ ਆ। ਤੇ ਆਹ ਝੋਟੀ ਜਿਹੜੀ ਨੀਲੀ ਦੀ ਪਰਲੇ ਪਾਸੇ, ਇਹ ਵੀ ਚੰਗੀ ਆ ਕਰਮ ਵਾਲੀ। ਤੇ ਇੱਧਰਲੀ ਸਾਈਡ ਤੇ ਆਪਾਂ ਘੁੰਮ ਫਿਰ ਕੇ ਦਿਖਾਉਂਦੇ ਆ, ਕਾਫੀ ਮਾਤਰਾ ਦੇ ਵਿੱਚ ਪਹੁੰਚੇ ਆ ਪਸ਼ੂ। ਤੇ ਵੀਰਾਂ ਭਰਾਵਾਂ ਅੱਗੇ ਇਹੋ ਬੇਨਤੀ ਆ ਵੀ ਇੱਥੇ ਵੱਧ ਤੋਂ ਵੱਧ ਪਹੁੰਚਿਆ ਕਰੋ ਤੇ ਇਹਨਾਂ ਦੀ ਜਾਨ ਬਚਾਇਆ ਕਰੋ। ਜੋ ਵੀ ਕਿਸੇ ਦੇ ਕੋਲ ਹਨਾ, ਜੇ ਇੱਕ ਦੋ ਜਿੰਨਾ ਵੀ ਹੁੰਦਾ ਕਿਸੇ ਦੇ ਕੋਲੋਂ, ਤੇ ਇੱਥੇ ਪਹੁੰਚ ਕੇ ਤੇ ਚਲੋ ਇਹਨਾਂ ਦੀ ਬੇਜ਼ਬਾਨਾਂ ਦੀ ਜਾਨ ਬਚਾਈ ਜਾਵੇ। ਕਿਉਂ ਮਹੀਨੇ ਦੇ ਵਿੱਚ 4 ਤੋਂ 5 ਵਾਰਾਂ ਲੱਗਦੀ ਆ ਮੰਡੀ ਇਹ, ਤੇ ਚੰਗੇ ਚੰਗੇ ਪਸ਼ੂ ਆਉਂਦੇ ਆ। ਚਲੋ ਕੋਈ ਮਜਬੂਰੀ ਖਾਤਰ ਵੇਚ ਦਿੰਦੇ ਆ ਤੇ ਕੋਈ ਤੇ ਕਿਹੜੀ ਜੇ। ਠੀਕ ਆ, ਇਹ ਤੇ ਵੀਰ ਹੋਣਾ ਨੇ ਲੈ ਲਈ ਹੋਣੀ। ਇਹ ਵੇਚਣੀ ਜੇ ਕੱਟੀ? ਠੀਕ ਆ। ਲਓ ਜੀ, ਆ ਆ ਗਈ ਜੇ ਭੋਡੀ, ਕੱਟੀ ਚੰਗੀ ਆ ਕਰਮ ਵਾਲੀ। ਇਹ ਬਈ ਖੋਲ ਕੇ ਆਣੂ ਤੋਰ। ਹਾਂ, ਤੇ ਆ ਵੀ ਵੀਰ ਦੇ ਕੋਲ ਚੰਗੀ ਝੋਟੀ ਆ ਨਾ, ਉਹ ਵੀ ਚੰਗੀ ਝੋਟੀ। ਐ ਨੂੰ ਲਿਆ ਵੀਰ, ਐ ਨੂੰ ਲਿਆ। ਹਾਂ, ਲਓ ਜੀ, ਕਿੰਨੀ ਕੁ ਉਮਰ ਹੋ ਗਈ ਜੀ ਵੀਰ?
होगी 1.5 साल की।
1.5 ਸਾਲ ਦੀ। ਠੀਕ ਆ, ਠੀਕ ਆ। ਲਓ ਜੀ, 1.5 ਕੁ ਸਾਲ ਦੀ ਸਾਰੀ ਉਮਰ ਇਹਦੀ ਤੇ ਹੈ ਚੰਗੀ ਆ ਕਰਮ ਵਾਲੀ ਭੋਡੀ ਆ। ਤੇ ਕਈ ਭਰਾਵਾਂ ਦਾ ਚਲੋ ਸ਼ੌਂਕ ਹੁੰਦਾ ਵਾ, ਭੋਡੀ ਕਰਾਤੀ ਆ ਇਹਨਾਂ ਨੇ। ਤੇ ਕਿੰਨੇ ਕੁ ਦੀ ਦੇਣੀ ਭਾਜੀ? ਕਿੰਨੇ ਕੁ ਦੀ ਦੇਣੀ ਜੇ?
इसका मोल तो है 25,000 देने 21,000।
21,000 ਦੀ। ਠੀਕ ਆ, 21,000 ਦੀ। ਤੇ ਚਲੋ ਸੌਦਾ ਕਰ ਲੈਂਦੇ ਆ। ਫੋਨ ਨੰਬਰ ਆਪਣਾ ਬੋਲ ਦਿਓ। ਹਾਂ,
वो नंबर नहीं है मेरे पास।
ਇੰਨੀ ਆ। ਠੀਕ ਆ। ਲਓ ਜੀ, ਭੋਡੀ ਆ ਗਈ ਏ। ਤੇ ਜਿਹੜੇ ਵੀਰ ਭਰਾ ਦੇ ਚਲੋ ਫਿੱਟ ਆਉਂਦੀ ਆ ਹੁਣ ਤਾਂ ਨਾ ਵੀਡੀਓ ਆਪਾਂ ਪਾ ਦੇਣੀ ਆ, ਅੱਜ ਇਹਨਾਂ ਚੁੱਕ ਦੇਣੀ ਆ। ਤੇ ਇੱਧਰ ਵੀਰ ਹੋਣਾ ਨਾਲ ਆਪਾਂ ਕਰਦੇ ਹਾਂ ਗੱਲ। ਇੱਥੇ ਹੋਰ ਪੜੀ ਫਿਰਦਾ ਇੱਕ ਵੀਰ
ਉਹ ਆ ਗਏ, ਆ ਗਏ, ਬਠਿੰਡੇ ਵਾਲੇ ਆ ਗਏ।
ਹੈਂ। ਲਓ ਜੀ, ਨੀਲੀ ਰਾਵੀ ਦੀ ਕੱਟੀ। ਇਹ ਕਿੰਨੇ ਕੁ ਦੀ ਦੇਣੀ ਭਾਜੀ?
ਦੇ ਦਾਂਗੇ 20,000।
20,000 ਦੀ। ਠੀਕ ਆ, ਫੋਨ ਨੰਬਰ ਬੋਲ ਦਿਓ ਆਪਣਾ।
82647 0 043 8।
ਹਾਂਜੀ। ਠੀਕ ਆ, ਪਿੰਡ ਕਿਹੜਾ ਜੇ?
ਪਿੰਡ ਰੂਪੋ ਵਾਲੀ ਕਲਾਂ।
ਪਿੰਡ ਰੂਪੋ ਵਾਲੀ ਕਲਾ ਜੀ। ਇੱਕੋ ਲੈਂਦੀ ਜੇ?
ਹਾਂਜੀ।
ਠੀਕ ਆ। ਲਓ ਜੀ, ਝੋਟੀ ਚੰਗੀ ਆ ਕਰਮ ਵਾਲੀ। ਤੇ ਕਿੰਨੀ ਕੁ ਉਮਰ ਹੋ ਗਈ ਇਹਦੀ ਭਾਜੀ?
ਉਹ 1.5 2 ਸਾਲ।
ਠੀਕ ਆ। ਲਓ ਜੀ, 1.5 ਤੋਂ 2 ਸਾਲ, ਕੱਟੀ ਚੰਗੀ ਆ ਕਰਮ ਵਾਲੀ। ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਝੋਟੀ ਚੰਗੀ ਬਣ ਜਾਣੀ ਹੈ। ਵੀਰ ਨਾਲ ਤੇ ਕਰ ਸਕਦੇ ਜੇ ਗੱਲਬਾਤ। ਤੇ ਕਾਫੀ ਮਾਤਰਾ ਦੇ ਵਿੱਚ ਪਸ਼ੂ ਪਹੁੰਚੇ, ਆਪਾਂ ਹੋਰ ਵੀ ਹਨਾ ਇੱਕ ਦੋ ਦਿਖਾ ਦਈਏ। ਠੀਕ ਆ। ਲਓ ਜੀ, ਮੋਹਰਾ ਨਸਲ ਦਾ ਕੱਟਾ ਲੈ ਵੇਖ ਸਕਦੇ ਤੁਸੀਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ।
ਵਧੀਆ ਚਾਹੀਦਾ। ਬਾਈ, ਕਿੰਨੇ ਕੁ ਦਾ ਵੇਚਣਾ ਕੱਟਾ?
ਤੇ ਤੇਰਾ ਵੀਰ ਜੀ ਮੁੱਲ ਕਰਨ ਦਾ 32,500।
ਅੱਛਾ, ਤੇ ਕਿੰਨੇ ਕੁ ਦੀ ਹਾਂ ਨਾ ਦੇ ਦੇਣੀ? ਚੰਗਾ ਕੱਟਾ ਕੋਈ ਸਾਂਭ ਲਊਗਾ ਰੇ ਘਰ।
ਦੇ ਦਾਂਗੇ ਵੀਰ ਜੀ ਲਾਸਟ 28,000।
ਇਹ ਫੋਨ ਨੰਬਰ ਬੋਲ ਦਿਓ ਆਪਣਾ।
8194938451।
ਠੀਕ ਆ, ਪਿੰਡ ਕਿਹੜਾ ਜੀ?
ਮੰਡਿਆਲਾ।
ਪਿੰਡ ਮੰਡਿਆਲਾ ਜੀ। ਲਓ ਬਾਈ ਜੀ, ਕੱਟਾ ਚੰਗਾ ਨਸਲ ਦਾ ਵਾ, ਸਾਂਭਿਆ ਵੀ ਚੰਗਾ ਵਾ ਕਿਸੇ ਭਰਾ ਨੇ। ਤੇ ਚਲੋ ਕੋਈ ਵੀਰ ਨਾਲ ਕਰਕੇ ਗੱਲਬਾਤ, ਕੋਈ ਘਰ ਸਾਂਭਣ ਵਾਲਾ ਲੈ ਜੂ, ਨਾਲੇ ਜਾਨ ਬਚ ਜੂਗੀ।
ਸਾਲ ਦਾ ਜੀ।
ਅੱਛਾ, ਇੱਕ ਸਾਲ ਸਾਰੀ ਉਮਰ ਹੋਈ ਆ ਤੇ ਕੱਟੇ ਦੇ ਟੈਸਟੀਕਲ ਜੇ ਵੀ ਚੰਗੇ ਆ ਗਏ ਆ। ਤੇ ਚੰਗਾ ਵਿਚਾਰਾ, ਚਲੋ ਕੋਈ ਸਾਂਭਣ ਵਾਲਾ ਵੀਰ ਲੈ ਜੇ, ਵੀਰ ਨਾਲ ਕਰਕੇ ਗੱਲਬਾਤ, ਨੰਬਰ ਬਾਈ ਦਾ ਦੇ ਦਿੱਤਾ ਵਾ। ਤੇ ਠੀਕ ਹੈ ਜੀ, ਤੇ ਚਲੋ ਆਓ ਵਾਲਾ ਦਿਖਾ ਦਈਏ ਫਿਰ ਆਪਾਂ। ਚਲੋ ਚਲੋ ਚਲੋ। ਲਓ ਬਾਈ, ਦੋ ਝੋਟੀਆਂ ਇੱਧਰ ਜੇ।
ਕਿਤਨੇ ਕੀ ਜੋੜੀ ਹੋ? ਲੈ ਪੜਿਆ।
ਲਓ ਬਾਈ ਜੀ, ਇੱਕ ਇੱਧਰ ਵੀ ਆ ਗਈ ਜੇ ਮੀਣੀ। ਬਾਈ ਸਤਿ ਸ੍ਰੀ ਅਕਾਲ। ਚੱਲ ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ ਬਾਈ ਜੀ, ਰੋਕਿਓ ਮੜ ਜਾ। ਆਹਾ, ਡਰਦੀਆਂ ਡਰਦੀਆਂ ਡਰਦੀਆਂ।
ਖਰੇ ਖਰੇ ਦੇਣ ਦਾ ਸਾਰੇ।
ਬਾਈ, ਕੀ ਹਾਲ ਚਾਲ ਈ?
ਵਧੀਆ।
ਵਧੀਆ ਚਾਹੀਦਾ। ਕਿਹੜਾ ਪਿੰਡ ਜੇ?
ਪੱਖੋਗੇ।
ਪੱਖੋ ਕੇ ਪਿੰਡ ਆ। ਖਿੱਚੀ ਫਿਰਦੀਆਂ, ਬੰਨ ਲਈਆਂ ਕਿਸੇ ਨਾਲ।
ਹਾਂਜੀ, ਦੱਸੋ।
ਤੇ ਬਾਈ ਆਪਣਾ ਨਾਮ ਤੇ ਆਪਣਾ ਫੋਨ ਨੰਬਰ ਬੋਲੀ। ਤੇ ਫੋਨ ਨੰਬਰ ਬਾਈ YouTube ਤੇ ਪਾਉਣੀ ਆਪਾਂ।
ਇਹ ਕਾਹਦੇ ਵਾਸਤੇ?
ਤੇ ਇਸ ਤਰ੍ਹਾਂ ਮੰਨ ਲਓ ਸੇਲ ਤੁਹਾਡੀ ਹੋ ਜਾਣੀ ਆ ਕੱਟੀਆਂ। ਬਾਈ ਨੂੰ ਖਿੱਚੀ ਫਿਰਦੀਆਂ ਕਰਮ ਵਾਲੀਆਂ।
ਨਹੀਂ ਹੋਣੀ।
ਤੇ ਕਿੰਨੇ ਕਿੰਨੇ ਦੀਆਂ ਦੇਣੀਆਂ ਬਾਈ?
ਇਹ ਵੀਰ ਜੀ 60 ਕਰ ਲਓ।
ਦੋਵਾਂ ਦਾ ਜੋੜੇ ਦਾ? ਤੇ ਹਾਂ ਨਾ ਕਿੰਨੇ ਕੁ ਦੀ ਦੇ ਦੇਣੀ ਆ?
ਦੇਣਾ ਜੀ।
55 ਤੱਕ। ਫੋਨ ਨੰਬਰ ਵੀਰੇ ਬੋਲਦੇ ਆਪਣਾ।
82647
ਹਾਂਜੀ।
2632।
ਠੀਕ ਆ ਜੀ। ਲਓ ਬਾਈ ਜੀ, ਕੱਟੀਆਂ ਇਹ ਵੀ ਚੰਗੀਆਂ ਵਾ ਤੇ ਤੁਸੀਂ ਵੀਰ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਜੇ। ਤੇ ਪਸ਼ੂ ਕਾਫੀ ਮਾਤਰਾ ਦੇ ਵਿੱਚ ਪਹੁੰਚੇ ਆ। ਤੇ ਚਲੋ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਰ ਲਓ।